ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਚਾਹੇ ਔਰਤ ਹੋਵੇ ਜਾਂ ਮਰਦ, ਸਕਿਨ ਦੀ ਦੇਖਭਾਲ ਲਈ ਅੱਜ ਦੋਵਾਂ ਲਈ ਹੀ ਮਾਰਕੀਟ ਵਿੱਚ ਢੇਰ ਸਾਰੇ ਬਿਊਟੀ ਪ੍ਰੋਡਕਟ ਮੌਜੂਦ ਹਨ, ਜਿਨ੍ਹਾਂ ਦਾ ਇਸਤੇਮਾਲ ਧੜੱਲੇ ਨਾਲ ਕੀਤਾ ਜਾ ਰਿਹਾ ਹੈ। ਅਜਿਹੇ 'ਚ ਜਦੋਂ ਉਹਨਾਂ ਦੇ ਨਤੀਜਿਆਂ ਯਾਨੀ ਸਕਿਨ 'ਤੇ ਹੋਣ ਵਾਲੇ ਫਾਇਦੇ ਦੀ ਗੱਲ ਆਉਂਦੀ ਤਾਂ ਲੋਕਾਂ ਦੇ ਹੱਥ ਹੀ ਨਿਰਾਸ਼ਾ ਹੀ ਲੱਗਦੀ ਹੈ। ਕੀ ਤੁਸੀਂ ਜਾਣਦੇ ਹੋ ਕਿ ਕਿਸੇ ਵੀ ਸਕਿਨ ਕੇਅਰ ਉਤਪਾਦ ਤੋਂ ਸਹੀ ਨਤੀਜੇ ਪ੍ਰਾਪਤ ਕਰਨ ਲਈ ਮਾਸਪੇਸ਼ੀਆਂ ਦਾ ਆਰਾਮਦਾਇਕ ਹੋਣਾ ਸਭ ਤੋਂ ਜ਼ਰੂਰੀ ਹੁੰਦਾ ਹੈ ਤੇ ਬਿਹਤਰ ਖੂਨ ਦਾ ਪ੍ਰਵਾਹ ਅਤੇ ਫੇਸ ਰੋਲਰ ਵਿੱਚ ਇਹ ਤੁਹਾਡੀ ਮਦਦ ਕਰ ਸਕਦੇ ਹਨ। ਆਓ ਜਾਣਦੇ ਹਾਂ ਕਿ ਬਿਊਟੀ ਟੂਲ ਤੋਂ ਕਿਵੇਂ ਕਰ ਸਕਦੇ ਹਾਂ ਇਸ ਦਾ ਇਸਤੇਮਾਲ। ਕੀ ਹੁੰਦਾ ਹੈ ਫਰੈਸ਼ ਰੋਲਰ? ਫਰੈਸ਼ ਰੋਲਰ ਇੱਕ ਬਿਊਟੀ ਟੂਲ ਹੈ ਜੋ ਅੱਜਕੱਲ੍ਹ ਕਾਫੀ ਟ੍ਰੈਂਡ ਵਿੱਚ ਹੈ। ਚਮਕਦਾਰ ਯੰਗ ਸਕਿਨ ਦੀ ਇੱਛਾ 'ਚ ਇਸ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਇੱਕ ਮਸਾਜ ਟੂਲ ਹੈ। ਇਸ ਨਾਲ ਚਿਹਰੇ ਤੇ ਗਰਦਨ ਦੇ ਹਿੱਸਿਆਂ ਦੀ ਮਸਾਜ ਕੀਤੀ ਜਾ ਸਕਦੀ ਹੈ। ਇਸ ਦੀ ਰੋਜ਼ਾਨਾ ਵਰਤੋਂ ਨਾਲ ਬਲੱਡ ਸਰਕੂਲੇਸ਼ਨ ਨੂੰ ਬਿਹਤਰ ਬਣਾਇਆ ਜਾ ਸਕਦਾ ਹੈ, ਜਿਸ ਨਾਲ ਮੋਟਾਪੇ ਨੂੰ ਰੋਕਣ ਦੇ ਕਈ ਫਾਇਦੇ ਮਿਲਦੇ ਹਨ। ਜੇਕਰ ਤੁਸੀਂ ਵੀ ਕਿੱਲ ਮੁਹਾਸੇ, ਫਾਈਨ ਲਾਈਨਸ ਦੇ ਦਾਗ ਧੱਬਿਆਂ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਇਸ ਦੀ ਵਰਤੋਂ ਨਾਲ ਫਾਇਦਾ ਹੋ ਸਕਦਾ ਹੈ। ਰਾਤ ਦਾ ਸਮਾਂ ਇਸ ਦੇ ਲਈ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ, ਜਦੋਂ ਸਕਿਨ ਰਿਲੈਕਸ ਮੂਡ ਵਿੱਚ ਚਲੀ ਜਾਂਦੀ ਹੈ। ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਇਸ ਦੀ ਵਰਤੋਂ ਕਿਵੇਂ ਕਰਨੀ ਹੈ। ਇਸ ਤਰ੍ਹਾਂ ਕਰੋ ਫੇਸ ਰੋਲਰ ਦਾ ਇਸਤੇਮਾਲ। ਫੇਸ ਰੋਲਰ ਦਾ ਇਸਤੇਮਾਲ ਕਰਨ ਲਈ ਸਭ ਤੋਂ ਪਹਿਲਾਂ ਇਸ ਨੂੰ ਕੁਝ ਸਮੇਂ ਲਈ ਫਰੀਜ਼ਰ ਰੱਖੋ। ਇਸ ਤੋਂ ਬਾਅਦ ਆਪਣੀ ਸਕਿਨ ਤੇ ਟਾਈਪ ਅਨੁਸਾਰ ਠੰਡੇ ਪਾਣੀ ਦੀ ਵਰਤੋਂ ਕਰਕੇ ਫੇਸ ਵਾਸ਼ ਨਾਲ ਆਪਣਾ ਚਿਹਰਾ ਧੋ ਲਵੋ। ਹੁਣ ਚਿਹਰੇ ਤੇ ਟੋਨਰ ਸਪਰੇਅ ਕਰੋ ਅਤੇ ਤੁਰੰਤ ਵਧੀਆ ਹਾਈਡਰੇਟ ਕਰੀਮ ਦਾ ਮੋਇਸਚਰਾਈਜ਼ਰ ਲਗਾਓ। ਇਸ ਤੋਂ ਬਾਅਦ ਫੇਸ ਰੋਲਰ ਦੀ ਵਰਤੋਂ ਉੱਪਰ ਦੀ ਦਿਸ਼ਾ ਵਿੱਚ ਕਰੋ। ਜੇਕਰ ਤੁਹਾਡੇ ਮੱਥੇ ਤੇ ਫਾਈਨ ਲਾਈਨਿੰਗ ਦੀ ਸਮੱਸਿਆ ਹੈ ਤਾਂ ਤੁਸੀਂ 5 ਮਿੰਟ ਤੱਕ ਇਸ ਨਾਲ ਮਸਾਜ ਕਰ ਸਕਦੇ ਹੋ। ਜੇਕਰ ਤੁਸੀਂ ਇਸ ਦੀ ਵਰਤੋਂ ਗਰਦਨ ਤੇ ਕਰ ਰਹੇ ਹੋ ਤਾਂ ਵੀ ਇਸ ਨੂੰ ਉੱਪਰਲੀ ਦਿਸ਼ਾ 'ਚ ਯੂਜ਼ ਕਰੋ, ਜਿਸ ਨਾਲ ਸਕਿਨ ਟਾਈਟ ਹੁੰਦੀ ਹੈ। ਅੱਖਾਂ ਦੇ ਹੇਠਾਂ ਕਾਲੇ ਘੇਰਿਆਂ ਤੇ ਫਾਈਨ ਲਾਈਨਸ ਤੋਂ ਰਾਹਤ ਪਾਉਣ ਲਈ ਛੋਟਾ ਫੇਸ ਰੋਲਰ ਖਰੀਦੋ ਅਤੇ ਇਸਤੇਮਾਲ ਕਰੋ। ਫੇਸ ਰੋਲਰ ਇਸਤੇਮਾਲ ਨਾਲ ਮਿਲਦੇ ਹਨ ਇਹ ਫਾਇਦੇ। ਨੰਬਰ 1, ਚਿਹਰੇ ਦੀ ਫਰਮਨੈਸ ਨਾਲ ਸੋਜਸ਼ ਨੂੰ ਘਟਾਏ, ਸਕਿਨ ਨੂੰ ਸਮੂਥ ਬਣਾਉਣ 'ਚ ਮਦਦਗਾਰ, ਸਕਿਨ 'ਚ ਖੂਨ ਦਾ ਪ੍ਰਵਾਹ ਵਧਾਏ। ਇਸ ਦੀ ਵਰਤੋਂ ਢਿੱਲੀ ਸਕਿਨ ਨੂੰ ਟਾਈਟ ਬਣਾਉਣ ਲਈ ਵੀ ਕੀਤੀ ਜਾਂਦੀ ਹੈ। ਇਹ ਮਾਸਪੇਸ਼ੀਆਂ ਨੂੰ ਆਰਾਮ ਦੇਣ ਲਈ ਬਹੁਤ ਲਾਭਦਾਇਕ ਹੈ। ਇਹ ਸਕਿਨ ਤੇ ਲਚਕੀਲਪਨ ਨੂੰ ਬਣਾਈ ਰੱਖਣ ਵਿੱਚ ਇੱਕ ਬਹੁਤ ਹੀ ਲਾਭਦਾਇਕ ਬਿਊਟੀ ਟੂਲ ਹੈ। ਧੰਨਵਾਦ।